ਜਿਹੜਾ ਬੰਦਾ ਵੀ ਸੱਚ ਬੋਲਦਾ ਉਹਨੂੰ ਫਾਂਸੀ ਹੁੰਦੀ ਹੈ ਇੱਥੇ। ਜਿਹੜਾ ਵੀ ਸੱਚ ਬੋਲੂਗਾ, ਸੱਚ ਨੂੰ ਫਾਂਸੀ ਹੋਣੀ ਹੋਣੀ ਹੈ। ਉਹ ਤੇ ਇੱਕ ਗਾਣਾ ਸ਼ੇਅਰ ਕਰਿਓ ਤੇ ਚੈਨਲ ਜਿਹਨੇ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰਾ ਕਰਿਓ। ਇਹ ਗਾਣਾ ਕਦੇ ਰਿਕਾਰਡਿੰਗ ਕਰਾਵਾਂਗੇ, ਤੁਹਾਡੇ ਸਾਰੇ ਭਰਾਵਾਂ ਦੀ ਜੇ ਸਪੋਰਟ ਰਹੀ। ਬਹੁਤ ਘੈਂਟ ਗਾਣਾ, ਮੈਂ ਤੁਹਾਨੂੰ ਤਿੰਨ ਪਹਿਰੇ ਸੁਣਾਉਂਗਾ। ਇਹਦੇ ਪਹਿਰੇ ਕਾਫੀ ਹੈ, ਪਰ ਮੈਂ ਤਿੰਨ ਸੁਣਾਉਂਗਾ। ਜੇ ਕੁਛ ਕੁ ਪਹਿਰੇ ਇਹੋ ਜਿਹੇ ਆ, ਉਹ ਫਿਰ ਜਿਵੇਂ ਕਹਿੰਦੇ ਹੁੰਦੇ ਆ ਚੈਨਲ ਤੇ ਇਤਰਾਜ਼ ਲਾ ਦਿੰਦੇ ਆ ਵੀ ਸਰਕਾਰਾਂ ਨੂੰ ਐਂ ਬੋਲਦੇ ਆ, ਇਹ ਬੋਲਦੇ ਆ, ਹਨਾ। ਤਿੰਨ ਪਹਿਰੇ ਸੁਣਾਉਂਗਾ, ਸ਼ੇਅਰ ਜ਼ਰੂਰ ਕਰਿਓ ਤੇ ਲਾਇਕ ਕਮੈਂਟ ਜ਼ਰੂਰ ਕਰਿਓ। ਲਾਇਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਈ ਬਣ ਕੇ ਜ਼ਰੂਰ ਕਰਿਆ ਕਰੋ। ਲੈ ਵੀ ਤੁਹਾਨੂੰ ਸੁਣਾਉਣਾ ਵੀ ਸੱਚ ਨੂੰ ਫਾਂਸੀ ਇੱਥੇ ਹੁੰਦੀ ਹੁੰਦੀ ਹੈ। ਓਏ ਹੋ ਗਿਆ ਜੇ ਫੇਲ ਤਾਂ ਮਖੌਲ ਮਾਰਦਾ, ਤੇ ਕਰੀ ਜੇ ਤਰੱਕੀ ਪਸਤੌਲ ਮਾਰਦਾ। ਓਏ ਹੋ ਜੇ ਕੋਈ ਫੇਲ ਤਾਂ ਮਖੌਲ ਮਾਰਦਾ, ਤੇ ਕਰ ਗਿਆ ਤਰੱਕੀ ਪਸਤੌਲ ਮਾਰਦਾ। ਆਏ ਦਿਨ ਗੱਲ ਇੱਥੇ ਆਮ ਹੁੰਦੀ ਆ, ਓਏ ਇੱਥੇ ਸੱਚ ਨੂੰ, ਸੱਚ ਨੂੰ ਤਾਂ ਫਾਂਸੀ ਸ਼ਰੇਆਮ ਹੁੰਦੀ ਆ। ਓਏ ਇੱਥੇ ਸੱਚ ਨੂੰ, ਸੱਚ ਨੂੰ ਤਾਂ ਫਾਂਸੀ ਸ਼ਰੇਆਮ ਹੁੰਦੀ ਆ। ਓਏ ਇੱਥੇ ਸੱਚ ਨੂੰ। ਓਏ ਕਰ ਗਿਆ ਤਰੱਕੀ ਪਸਤੌਲ ਮਾਰਦਾ, ਤੇ ਹੋ ਗਿਆ ਜੇ ਫੇਲ ਤਾਂ ਮਖੌਲ ਮਾਰਦਾ। ਕਰ ਗਿਆ ਤਰੱਕੀ ਪਸਤੌਲ ਮਾਰਦਾ, ਤੇ ਹੋ ਗਿਆ ਜੇ ਫੇਲ ਤਾਂ ਮਖੌਲ ਮਾਰਦਾ। ਆਏ ਦਿਨ ਗੱਲ ਇੱਥੇ ਆਮ ਹੁੰਦੀ ਆ, ਓਏ ਇੱਥੇ ਸੱਚ ਨੂੰ, ਸੱਚ ਨੂੰ ਤਾਂ ਫਾਂਸੀ ਸ਼ਰੇਆਮ ਹੁੰਦੀ ਆ। ਓਏ ਇੱਥੇ ਸੱਚ ਨੂੰ, ਸੱਚ ਨੂੰ ਵੀ ਫਾਂਸੀ ਸ਼ਰੇਆਮ ਹੁੰਦੀ ਆ। ਓਏ ਇੱਥੇ ਸੱਚ ਨੂੰ। ਹੱਕ ਸੱਚ ਵਾਸਤੇ ਅੜਨ ਲੱਗ ਜੇ, ਉਹ ਜ਼ੁਲਮ ਦੇ ਅੱਗੇ ਜੋ ਲੜਨ ਲੱਗ ਜੇ। ਹੱਕ ਸੱਚ ਵਾਸਤੇ ਖੜਨ ਲੱਗ ਜੇ, ਤੇ ਜੁਰਮ ਦੇ ਅੱਗੇ ਜੋ ਅੜਨ ਲੱਗ ਜੇ, ਖਤਰੇ 'ਚ ਉਹਦੀ ਸਦਾ ਜਾਨ ਹੁੰਦੀ ਆ। ਓਏ ਇੱਥੇ ਸੱਚ ਨੂੰ, ਸੱਚ ਨੂੰ ਵੀ ਫਾਂਸੀ ਸ਼ਰੇਆਮ ਹੁੰਦੀ ਆ। ਓਏ ਇੱਥੇ ਸੱਚ ਨੂੰ, ਸੱਚ ਨੂੰ ਵੀ ਫਾਂਸੀ ਸ਼ਰੇਆਮ ਹੁੰਦੀ ਆ। ਓਏ ਇੱਥੇ ਸੱਚ ਨੂੰ। ਰਾਜਨੀਤੀ ਵਿੱਚ ਉੱਡ ਗਈ ਖਿੱਲੀ ਏ, ਤੇ ਆਪਣੇ ਹੀ ਬਣ ਗਏ ਗੁਲਾਮ ਦਿੱਲੀ ਦੇ। ਓਏ ਰਾਜਨੀਤੀ ਵਿੱਚ ਉੱਡੀ ਪਈ ਖਿੱਲੀ ਏ, ਆਪਣੇ ਹੀ ਬਣ ਗਏ ਗੁਲਾਮ ਦਿੱਲੀ ਦੇ। ਸੱਚੀ ਗੱਲ ਜਿਹੜੇ ਤੋਂ ਬਿਆਨ ਹੁੰਦੀ ਐ ਓਏ ਇੱਥੇ ਸੱਚ ਨੂੰ, ਸੱਚ ਨੂੰ ਵੀ ਫਾਂਸੀ ਸ਼ਰੇਆਮ ਹੁੰਦੀ ਆ ਓਏ ਇੱਥੇ ਸੱਚ ਨੂੰ, ਸੱਚ ਨੂੰ ਵੀ ਫਾਂਸੀ ਸ਼ਰੇਆਮ ਹੁੰਦੀ ਆ ਓਏ ਇੱਥੇ ਸੱਚ ਨੂੰ। ਇੱਥੇ ਭਰਾਵੋ ਜਿਹੜਾ ਸੱਚ ਬੋਲਦਾ ਹੈ ਨਾ, ਸੱਚ ਨੂੰ ਫਾਂਸੀ ਸ਼ਰੇਆਮ ਹੁੰਦੀ ਹੈ। ਇਹ ਗੱਲ ਤੁਸੀਂ ਦੇਖੀ ਹੈ, ਜਗਤਾਰ ਸਿੰਘ ਹਵਾਰਾ, ਰਾਜੋਆਣੇ ਹੋਰੇ ਜਿਹੜੇ ਬੰਦੀ ਸਿੰਘ ਆ ਆਪਣੇ, ਸਜ਼ਾਵਾਂ ਉਹਨਾਂ ਦੀਆਂ ਪੂਰੀਆਂ ਹੋ ਗਈਆਂ ਪਰ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਗਿਆ। ਕੀ ਉਹਨਾਂ ਨੇ ਅਪਰਾਧ ਕਰਿਆ ਸੀ? ਪੰਜਾਬ ਦਾ ਜਿਹੜਾ ਮੁੱਖ ਮੰਤਰੀ ਸੀ ਬੇਅੰਤ ਸਿੰਘ, ਉਹਨੂੰ ਸੋਧਾ ਲਾਇਆ ਸੀ ਤੇ ਮੁੱਖ ਮੰਤਰੀ ਨੇ ਹਜ਼ਾਰਾਂ ਹੀ ਮੁੰਡੇ ਮਰਵਾਏ ਸੀ ਪੰਜਾਬ ਦੇ। ਬਹੁਤੇ ਪਿੰਡ ਇਹੋ ਜਿਹੇ ਸੀ ਜਿੱਥੇ ਬਰਾਤਾਂ ਨਹੀਂ ਚੜ੍ਹੀਆਂ, ਬਹੁਤ ਟਾਈਮ ਬਾਅਦ ਉਸ ਪਿੰਡ 'ਚ ਬਰਾਤਾਂ ਚੜ੍ਹੀਆਂ ਨੇ। ਤਰਨਤਾਰਨ ਸਾਹਿਬ ਦੇ ਇਹੋ ਜਿਹੇ ਪਿੰਡ ਵੀ ਸੀ ਵਿੱਚ ਜਿੱਥੇ ਕੋਈ ਮੁੰਡਾ ਨਹੀਂ ਛੱਡਿਆ ਸੀ, ਕੋਈ ਦਾੜ੍ਹੀ ਵਾਲਾ, ਜੂੜੇ ਵਾਲਾ ਮੁੰਡਾ, ਬਹੁਤ ਮੁੰਡੇ ਮਾਰੇ ਐ। ਤੇ ਜਸਵੰਤ ਸਿੰਘ ਖਾਲੜਾ ਨੇ ਉਹ ਸਾਰੀਆਂ ਲਾਸ਼ਾਂ ਦੀ ਪਹਿਚਾਣ ਵੀ ਕਰਾਈ ਸੀ। ਇਤਿਹਾਸ ਬਾਰੇ ਤੁਹਾਨੂੰ ਪਤਾ ਹੈ ਨਾ। ਪਰ ਜਿਹੜਾ ਜਗਤਾਰ ਸਿੰਘ ਹਵਾਰਾ ਹੈ, ਉਹਨਾਂ ਦੇ ਮਾਤਾ ਜੀ ਤੁਹਾਨੂੰ ਪਤਾ ਹੈ, ਉਹਨੂੰ ਦੋ ਦਿਨਾਂ ਦੀ ਪਰੋਲ ਨਹੀਂ ਮਿਲੀ ਕਿ ਉਹ ਆਪਦੀ ਮਾਂ ਤੜਫਦੀ ਵਿਚਾਰੀ ਰਹਿ ਗਈ ਆਪਦੇ ਪੁੱਤ ਨੂੰ ਮਿਲਣ ਲਈ। ਠੀਕ ਹੈ, ਉਹਨੇ ਜੇ ਕਾਨੂੰਨ ਦੀਆਂ ਨਜ਼ਰਾਂ 'ਚ ਅਪਰਾਧ ਕਰਿਆ ਸੀ ਤਾਂ ਉਹਨਾਂ ਨੂੰ ਸਜ਼ਾ ਵੀ ਮਿਲ ਗਈ ਸੀ। ਮਗਰੋਂ ਲੀਡਰ ਕਹਿ ਦਿੰਦੇ ਆ, ਉਹ ਜਿਹੜਾ ਸੱਤਾ 'ਚ ਹੁੰਦਾ ਉਹ ਤਾਂ ਊਂ ਹੀ ਥਣ ਬਣ ਕੇ ਖੜ੍ਹ ਜਾਂਦਾ ਲੋਹੇ ਦਾ, ਉਹ ਤਾਂ ਬੰਦੀ ਸਿੰਘਾਂ ਬਾਰੇ ਕੁਛ ਬੋਲਦੇ ਹੀ ਨਹੀਂ। ਜਿਹੜੇ ਸੱਤਾ 'ਚੋਂ ਬਾਹਰ ਹੁੰਦੇ ਆ ਉਹ ਉਦੋਂ ਤੋਂ ਪਹਿਲਾਂ ਤਾਂ ਬਿਆਨ ਦੇਈ ਜਾਂਦੇ ਆ ਜੀ ਹਾਂ ਐਂ ਕਰਾਂਗੇ ਐਂ ਕਰਾਂਗੇ, ਜਦੋਂ ਉਹ ਕੁਰਸੀ 'ਤੇ ਬਹਿ ਜਾਂਦੇ ਆ ਉਦੋਂ ਚੁੱਪ। ਤੇ ਦੁੱਖ ਦੀ ਗੱਲ ਇੱਥੇ ਇਹ ਹੈ ਕਿ ਜਿਹੜੇ ਇਹਨਾਂ 'ਤੇ ਬਲਾਤਕਾਰ ਦੇ ਦੋਸ਼ ਹੈ, ਜਿਹੜੇ ਜੇਲ੍ਹਾਂ ਦੇ ਵਿੱਚ ਰਾਜਿਆਂ ਵਾਂਗੂ ਰਹਿੰਦੇ ਆ, ਅਲੱਗ ਉਹਨਾਂ ਨੂੰ ਬੈਰਕਾਂ ਮਿਲੀਆਂ ਹੋਈਆਂ ਵੀ ਜੇਲ੍ਹ ਵਾਲਾ ਕੰਮ ਹੀ ਨਹੀਂ ਕੋਈ, ਵੀ ਆਈ ਪੀ ਟਰੀਟਮੈਂਟ ਮਿਲਦਾ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ। ਉਹਨਾਂ ਦਾ ਜਦੋਂ ਵੀ ਜੀਅ ਕਰਦਾ ਉਹ ਪਰੋਲ 'ਤੇ ਬਾਹਰ ਆ ਜਾਂਦੇ ਆ, ਜਦੋਂ ਜੀਅ ਕਰਦਾ ਅੰਦਰ ਵਗ ਜਾਂਦੇ ਆ। ਜੇਲ੍ਹਾਂ 'ਚ ਵੀ ਚਾਲੀ ਦਿਨ ਦੀ ਛੁੱਟੀ ਹੈ ਜੀ, ਵੀਹ ਦਿਨ ਦੀ ਛੁੱਟੀ 'ਤੇ ਆਇਆ, ਜਿਵੇਂ ਨਾਨਕੀ ਨਹੀਂ ਰਹਿੰਦੇ ਹੁੰਦੇ। ਤੇ ਜਿਹੜਾ ਇਹ ਕਾਨੂੰਨ ਹੈ ਭਰਾਵੋ, ਇਹ ਗੱਲ ਸੱਚੀ ਹੈ, ਸਿੱਖਾਂ ਵਾਸਤੇ ਕਾਨੂੰਨ ਹੋਰ ਹੈ ਤੇ ਹੋਰ ਲੋਕਾਂ ਵਾਸਤੇ ਹੋਰ ਹੈ, ਇਹ ਗੱਲ 'ਚ ਕੋਈ ਸ਼ੱਕ ਨਹੀਂ। ਤੇ ਇਹ ਵੀ ਗੱਲ ਪੱਕੀ ਹੈ, ਜਿਹੜਾ ਬੰਦਾ ਸੱਚ ਬੋਲੂਗਾ ਇੱਥੇ ਉਹਨੂੰ ਜਾਂ ਗੋਲੀ ਤੇ ਜਾਂ ਫਾਂਸੀ ਜਾਂ ਜੇਲ੍ਹ, ਤਿੰਨ ਚੀਜ਼ਾਂ ਹੈਗੀਆਂ ਉਹਦੇ ਹਿੱਸੇ। ਤੇ ਇਸ ਕਰਕੇ ਜਿਹਨੇ ਸੱਚ ਬੋਲਣਾ ਇਹ ਪਹਿਲਾਂ ਧਾਰ ਲਿਓ ਵੀ ਉਹਦੀ ਕਿਸਮਤ 'ਚ ਕੀ ਲਿਖਿਆ, ਗੋਲੀ ਲਿਖੀ ਹੈ, ਜੇਲ੍ਹ ਲਿਖੀ ਹੈ ਜਾਂ ਫਾਂਸੀ ਲਿਖੀ ਹੈ।
ਇਹ ਗੱਲਾਂ ਮੁੱਢ ਤੋਂ ਹੀ ਚੱਲੀਆਂ ਆ ਰਹੀਆਂ ਨੇ। ਸੁਖਵਿੰਦਰ ਕਲਕੱਤਾ ਸੀ ਜਿਹੜੇ ਦਾ ਸੰਸਕਾਰ ਵੀ ਕਰਤਾ, ਮੋਰਚਾ ਜੀ ਵਿਕ ਗਿਆ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਅੱਜ। ਮੈਂ ਪਹਿਲਾਂ ਉੱਥੇ ਵੀ ਲਾਈਵ ਹੋਇਆ ਸੀ ਬਾਈ, ਕਮੈਂਟ ਕਰਕੇ ਦੱਸੀ ਠੀਕ ਆ ਆਵਾਜ਼। ਸੁਖਵਿੰਦਰ ਕਲਕੱਤਾ ਜਿਹੜਾ ਭਰਾ ਸਾਡਾ, ਉਹਦਾ ਸੰਸਕਾਰ ਕਰਤਾ ਹਨਾ। ਲੈ ਬਾਈ ਜਾਣ ਕੇ ਕਮੈਂਟ ਕਰੀ ਚੱਲੋ ਤੇ ਵੀਡੀਓ ਨੂੰ ਕਰਿਓ ਸ਼ੇਅਰ। ਸੁਖਵਿੰਦਰ ਕਲਕੱਤਾ ਦਾ ਜਿਹੜਾ ਕਿ ਸਰਕਾਰਾਂ ਨਾਲ ਅੜਦਾ ਸੀ, ਉਹ ਬੰਦਾ ਸਰਕਾਰ ਨੂੰ ਸਵਾਲ ਕਰਦਾ ਸੀ, ਉਹ ਸਰਕਾਰ ਦੀਆਂ ਅੱਖਾਂ 'ਚ ਰੜਕਣ ਲੱਗ ਗਿਆ ਸੀ। ਤੁਹਾਨੂੰ ਪਤਾ ਹੈ ਗੋਲੀ ਮਾਰਤੀ ਉਹ। ਹੁਣ ਮਗਰੋਂ ਤਾਂ ਕਿੰਨੀਆਂ ਹੀ ਗੱਲਾਂ ਬਣਾਈ ਜਾਣ, ਹੁਣ ਤੁਸੀਂ ਸੁਣੀਆਂ ਹੋਣਗੀਆਂ ਗੱਲਾਂ। ਕੋ ਇੱਕ ਮੈਂ ਵੀਡੀਓ ਦੇਖੀ, ਉਹਦੇ 'ਚ ਉਹ ਕਹੀ ਜਾਂਦਾ ਸੀ ਕੋਈ ਪਤਾ ਨਹੀਂ ਕੋਈ ਬਾਹਰ ਬੂਰ ਦਾ ਸੀ, ਜਿਹੜਾ ਇੱਧਰਲਾ ਤਾਂ ਕੋਈ ਆਪਾਂ ਬੋਲਦਾ ਦੇਖਿਆ ਨਹੀਂ, ਕੋਈ ਬਾਹਰ ਹੈ ਉਹ। ਉਹਨੇ ਇੱਕ ਵੀਡੀਓ ਪਾਈ ਸੀ, ਕਹਿੰਦਾ ਤੁਸੀਂ ਸਰਪੰਚ ਨੂੰ ਯੋਧਾ ਬਣਾਈ ਜਾਂਦੇ ਹੋ, ਉਹ ਤਾਂ ਐਂ ਸੀ ਜੀ, ਉਹਨੇ ਤਾਂ ਪੈਸੇ ਦੇ ਲੈਣ ਦੇਣ ਸੀ, ਤੁਸੀਂ ਉਹਨੂੰ ਇਹ ਬਣਾਤਾ ਜੀ, ਇਹ ਬਣਾਤਾ। ਜਿਵੇਂ ਕਹਿੰਦੇ ਹੁੰਦੇ ਆ, ਜਦੋਂ ਬੰਦਾ ਜਿੰਨਾ ਚਿਰ ਤਾਂ ਤੁਸੀਂ ਜਿਉਂਦੇ ਹੋ ਓਨਾ ਚਿਰ ਤਾਂ ਲੋਕ ਤੁਹਾਡੇ ਬਾਰੇ ਕੁਛ ਨਹੀਂ ਕਹਿਣਗੇ। ਤੁਸੀਂ ਸਮਾਜ ਲਈ ਕੋਈ ਚੰਗਾ ਕੰਮ ਕਰਿਆ ਜਾਂ ਨਹੀਂ ਕਰਿਆ, ਇਹਦੇ ਲਈ ਤੁਹਾਨੂੰ ਮਰਨਾ ਪਊਗਾ। ਤੁਸੀਂ ਜੇ ਆਪਦੇ ਤੁਹਾਡੇ ਮਨ ਨੂੰ ਪਤਾ ਹੈ ਕਿ ਮੈਂ ਸਮਾਜ ਵਾਸਤੇ ਚੰਗਾ ਕੰਮ ਕਰਿਆ, ਲੋਕ ਤੁਹਾਨੂੰ ਕਦੇ ਨਹੀਂ ਕਹਿਣਗੇ। ਲੋਕ ਪਤਾ ਕਦੋਂ ਕਹਿਣਗੇ? ਜਦੋਂ ਤੁਸੀਂ ਮਰ ਗਏ, ਜਦੋਂ ਤੁਸੀਂ ਲਾਸ਼ ਬਣ ਗਏ, ਫੇਰ ਤੁਹਾਨੂੰ ਲੋਕ ਕਹਿਣਗੇ ਵੀ ਹਾਂ ਇਹ ਬੰਦਾ ਚੰਗਾ ਸੀ, ਇਹ ਸਮਾਜ ਵਾਸਤੇ ਚੰਗਾ ਕੰਮ ਕਰਦਾ ਸੀ। ਇੱਕ ਗੱਲ ਹੋਰ ਵੀ ਹੈ, ਜਿਹੜਾ ਬੰਦਾ ਕਹਿੰਦੇ ਜਿਉਂਦੇ ਜੀ ਨਹੀਂ ਵਿਕਦਾ। ਹੁਣ ਜਿਵੇਂ ਆਪਾਂ ਸੁਣੀ ਸੁਣਾਈ ਗੱਲ ਹੈ ਕਿ ਜਿਹੜਾ ਸੁਖਵਿੰਦਰ ਕਲਕੱਤਾ ਦਾ ਮੋਰਚਾ ਲੱਗਿਆ ਸੀ ਉਹ ਵਿਕ ਗਏ, ਉਹਨਾਂ ਦਾ ਪਰਿਵਾਰ ਜੀ, ਉਹਨਾਂ ਨੇ ਪੈਸੇ ਲੈ ਲਏ ਜੀ, ਉਹ ਚੁੱਪ ਕਰ ਗਏ ਜੀ। ਦੇਖੋ ਇਹਦੇ 'ਚ ਦੋ ਗੱਲਾਂ ਨੇ ਆਪਾਂ ਕਹਿ ਸਕਦੇ ਹਾਂ। ਨੰਬਰ ਇੱਕ, ਜਾਂ ਤਾਂ ਜਿਹੜੀ ਉਹਦੀ ਸੁਖਵਿੰਦਰ ਕਲਕੱਤਾ ਦੀ ਮਾਂ ਹੈ ਵਿਚਾਰੀ, ਇੱਕ ਤਾਂ ਉਹਦਾ ਪੁੱਤ ਮਰ ਗਿਆ, ਇੱਕ ਉਹਦੇ ਪੁੱਤ ਦੀ ਲਾਸ਼ ਰੁਲੀ ਜਾਂਦੀ ਹੈ, ਤੇ ਮਾਂ ਵਾਸਤੇ ਇਹ ਗੱਲ ਬਰਦਾਸ਼ਤ ਕਰਨੀ ਬਹੁਤ ਔਖੀ ਹੈ, ਇਹ ਗੱਲ 'ਚ ਕੋਈ ਸ਼ੱਕ ਨਹੀਂ। ਉਹਦੀ ਮਾਂ ਨੇ ਦੇਖਿਆ ਵੀ ਕਿੰਨੇ ਦਿਨ ਹੋ ਗਏ ਮੇਰੇ ਪੁੱਤ ਦੀ ਲਾਸ਼ ਪਈ ਹੈ, ਸੰਸਕਾਰ ਹੋਇਆ ਨਹੀਂ। ਅਕਸਰ ਪਰਮਾਤਮਾ ਇਹ ਸਬਰ ਦਿੰਦਾ ਹੁੰਦਾ। ਹੁਣ ਆਪਣੇ ਵੀ ਪਰਿਵਾਰਾਂ ਦੇ ਵਿੱਚ ਕਈ ਇਹੋ ਜਿਹੇ ਵੀ ਹੁੰਦੇ ਆ ਆਪਣੇ ਟੱਬਰ ਦੇ ਜੀ, ਜਿਹਦੇ ਬਿਨਾਂ ਆਪਾਂ ਨੂੰ ਲੱਗਦਾ ਹੁੰਦਾ ਯਾਰ ਵੀ ਜੇ ਇਹ ਨਾ ਰਹੇ ਤਾਂ ਆਪਣੀ ਜ਼ਿੰਦਗੀ ਖਤਮ ਹੋ ਜੂ, ਆਪਾਂ ਕਿਵੇਂ ਜੀਵਾਂਗੇ। ਪਰ ਉਹ ਪਰਮਾਤਮਾ ਹੀ ਉਹੋ ਜਿਹਾ ਸਬਰ ਦੇ ਦਿੰਦਾ ਬੰਦੇ ਨੂੰ, ਜਿਹੜਾ ਆਇਆ ਉਹਨੇ ਜਾਣਾ ਵੀ ਹੈ, ਕੋਈ ਪਹਿਲਾਂ ਕੋਈ ਮਗਰੋਂ। ਉਹਦੀ ਮਾਂ ਨੇ ਇਹ ਸੋਚ ਲਿਆ ਕਿ ਮੇਰੇ ਪੁੱਤ ਦੀ ਲਾਸ਼ ਪਈ ਹੈ, ਮੈਂ ਇਹਦਾ ਸੰਸਕਾਰ ਕਰ ਦਿਆਂ। ਉਹ ਹੁਣ ਉਹਨੂੰ ਕਿਸੇ ਤਰੀਕੇ ਨਾਲ ਹੀ ਕਹਿ ਲਓ ਗੱਲ ਨੂੰ, ਵਿੱਚ ਲੋਕ ਕਹੀ ਜਾਂਦੇ ਆ ਜੀ ਪਰਿਵਾਰ ਨੇ ਜੀ ਪੈਸੇ ਲੈ ਲਏ ਜੀ ਤੇ ਸਮਝੌਤਾ ਕਰ ਲਿਆ। ਹੁਣ ਭਰਾਵੋ ਇਹ ਪਰਮਾਤਮਾ ਨੂੰ ਪਤਾ ਹੈ ਹਨਾ।
ਆਪਾਂ ਜਿਹੜੀ ਸੋਚਣ ਵਾਲੀ ਗੱਲ ਇਹ ਸੋਚ ਸਕਦੇ ਹਾਂ ਕਿ ਹੋ ਸਕਦਾ ਉਹਦੀ ਮਾਂ ਨੂੰ ਤਕਲੀਫ ਤਕਲੀਫ ਤਾਂ ਹੁੰਦੀ ਹੈ, ਕੋਈ ਪਰਿਵਾਰ ਦਾ ਜੀਅ ਪਿਆ ਹੋਵੇ, ਪੰਜ ਦਿਨਾਂ ਤੋਂ ਇੱਕ ਪਰਿਵਾਰ ਦੇ ਬੱਚੇ ਦੀ ਲਾਸ਼ ਪਈ ਹੈ, ਕੋਈ ਸਰਕਾਰ ਦਾ ਕੋਈ ਬਿਆਨ ਨਹੀਂ ਆ ਰਿਹਾ। ਭਗਵੰਤ ਮਾਨ ਸਾਹਿਬ ਨੇ ਤਾਂ ਨਾ ਕੋਈ ਟਵੀਟ ਕੀਤਾ ਵੀ ਜਾਂ ਕੋਈ, ਉਹਨਾਂ ਨੇ ਤਾਂ ਗੱਲ ਹੀ ਨਹੀਂ ਕਰੀ ਉਸ ਮਸਲੇ ਤੇ। ਪਰਿਵਾਰ ਨੇ ਸੋਚਿਆ ਹੋਣਾ ਵੀ ਰੱਖ ਕੇ ਵੀ ਕੀ ਕਰਨਾ। ਹੁਣ ਵਿੱਚ ਬਹੁਤੇ ਲੋਕ ਕਹੀ ਜਾਂਦੇ ਆ ਯਾਰ ਉਹ ਵਿਕ ਗਏ ਜੀ। ਹੁਣ ਭਰਾ ਉਹ ਰੱਬ ਨੂੰ ਪਤਾ ਹੈ, ਪਰ ਇੱਕ ਗੱਲ ਇਹ ਜੋ ਸਿੱਟਾ ਇਹ ਨਿਕਲਿਆ ਕਿ ਸੁਖਵਿੰਦਰ ਕਲਕੱਤਾ ਜਿਉਂਦੇ ਜੀ ਉਹ ਸਰਕਾਰ ਨਾਲ ਟੱਕਰ ਲੈਂਦਾ ਸੀ। ਹੋ ਸਕਦਾ ਉਹਨੂੰ ਕੋਸ਼ਿਸ਼ ਕੀਤੀ ਹੋਵੇ ਪਹਿਲਾਂ ਵੀ ਖਰੀਦਣ ਦੀ, ਵੀ ਤੂੰ ਸਾਡੀ ਸਰਕਾਰ ਦੇ ਪੱਖ 'ਚ ਬੋਲਿਆ ਕਰ। ਪ੍ਰਮਾਤਮਾ ਨੂੰ ਪਤਾ ਹੈ ਨਾ। ਉਹ ਬੰਦਾ ਜਦੋਂ ਮਰ ਗਿਆ, ਉਹਦੀ ਲਾਸ਼ ਖਰੀਦ ਲਈ। ਜੇ ਲੋਕ ਕਹਿੰਦੇ ਆ ਕਿ ਪਰਿਵਾਰ ਨੇ ਪੈਸੇ ਲੈ ਲਏ, ਤਾਂ ਫਿਰ ਮਰੇ ਦਾ ਸੌਦਾ ਹੋ ਗਿਆ। ਇਸ ਕਰਕੇ ਭਰਾਵੋ, ਇੱਥੇ ਜਿਵੇਂ ਕਹਿੰਦੇ ਹੁੰਦੇ ਆ, ਜੇ ਜਿਉਂਦੇ ਜੀ ਤੁਹਾਨੂੰ ਕੋਈ ਨਹੀਂ ਖਰੀਦ ਸਕਦਾ, ਤੁਹਾਨੂੰ ਮਰੇ ਨੂੰ ਤਾਂ ਖਰੀਦ ਹੀ ਲੈਣਗੇ। ਇਨਸਾਨੀਅਤ ਨਾਂ ਦੀ ਇੱਥੇ ਚੀਜ਼ ਹੀ ਨਹੀਂ ਕੋਈ ਵੀ। ਇੱਕ ਬੰਦੇ ਦੀ ਇੰਨੇ ਦਿਨ ਲਾਸ਼ ਪਈ ਰਹੀ, ਕੋਈ ਸਰਕਾਰ ਕੁਛ ਨਹੀਂ ਬੋਲੀ। ਪੰਜ ਦਿਨ ਲਾਸ਼ ਪਈ ਰਹੀ ਹੈ। ਬਾਹਰਲੀਆਂ ਕੰਟਰੀਆਂ 'ਚ ਕਹਿੰਦੇ ਜੇ ਕਿਤੇ ਐਕਸੀਡੈਂਟ ਹੋ ਜੇ, ਦੋ ਘੰਟੇ ਰੋਡ ਜਾਮ ਹੋ ਜੇ, ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਵੀ ਸਾਡੀ ਸਰਕਾਰ ਦੀ ਬਦਨਾਮੀ ਹੁੰਦੀ ਹੈ, ਤੇ ਇੱਥੇ ਪੰਜ ਪੰਜ ਦਿਨ ਪਈ ਰਹੀ ਹੈ। ਬਸ ਇੱਥੇ ਸਿੱਧੀ ਤੇ ਸਾਫ਼ ਗੱਲ, ਸਿੱਟਾ ਇੱਕੋ ਹੀ ਨਿਕਲਦਾ ਕਿ ਸੱਚ ਨੂੰ ਇੱਥੇ ਫਾਂਸੀ ਹੈ ਭਰਾਵੋ। ਔਰ ਮੈਂ ਇਹ ਵੀ ਨਹੀਂ ਕਹਿੰਦਾ ਕਿ ਆਹ ਸਰਕਾਰ ਹੈ, ਸਰਕਾਰ ਚਾਹੇ ਕੋਈ ਵੀ ਹੋਵੇ, ਜਿਹੜੇ ਆਮ ਲੋਕ ਹੁੰਦੇ ਆ ਉਹਨਾਂ ਦੇ ਪੱਖ ਦੀ ਨਹੀਂ ਹੁੰਦੀ ਸਰਕਾਰ। ਪਤਾ ਨਹੀਂ ਇਹ ਕੀ ਗੱਲ ਹੈ, ਪਤਾ ਨਹੀਂ ਇਹ ਕੀ ਗੱਲ ਹੈ, ਸਰਕਾਰ ਆਮ ਲੋਕਾਂ ਦੇ ਪੱਖ ਦੀ ਨਹੀਂ ਹੁੰਦੀ। ਸੋ ਬਾਕੀ ਗਾਣਾ ਸ਼ੇਅਰ ਕਰਿਓ ਬਾਈ, ਚੈਨਲ ਸਬਸਕ੍ਰਾਈਬ ਕਰ ਲਿਓ, ਫੇਰ ਹਾਜ਼ਰ ਹੋਵਾਂਗੇ ਨਵਾਂ ਰੰਗ ਨਵਾਂ ਲੋਕ ਤੱਥ ਲੈ ਕੇ ਜੀ। ਸੋ ਬਾਕੀ ਭਰਾਵੋ, ਆਪਾਂ ਤਾਂ ਇਹ ਕਹਿੰਦੇ ਹਾਂ, ਆਪਦੇ ਪਰਿਵਾਰ ਨਾਲ ਖੁਸ਼ ਰਹੋ, ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀਓ। ਜਿੱਥੇ ਕੋਈ ਧੱਕਾ ਹੁੰਦਾ ਉੱਥੇ ਬੋਲੋ। ਸਾਰੇ ਲੋਕ ਤਾਂ ਨਹੀਂ ਇੱਕੋ ਜਿਹੇ ਹੁੰਦੇ, ਪਰ ਕੋਸ਼ਿਸ਼ ਇਹ ਕਰੋ ਜੇ ਕਿਸੇ ਨਾਲ ਧੱਕਾ ਹੁੰਦਾ ਆਵਾਜ਼ ਚੱਕੋ, ਤੇ ਸਿਸਟਮ ਦੇ ਵਿੱਚ ਰਹਿ ਕੇ ਚੱਕੋ, ਇਹ ਨਹੀਂ ਹੈਗਾ ਵੀ ਕੋਈ ਖਰਾਬੀ ਨਾ ਕਰੋ। ਸੋ ਇੰਨੀਆਂ ਕੁ ਬੇਨਤੀਆਂ ਸੀ। ਰੱਬ ਰਾਖਾ, ਸਤਿ ਸ਼੍ਰੀ ਅਕਾਲ।